ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਚੈਨਲ ਆਪਣੇ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਡੇ ਤੱਕ ਪਹੁੰਚ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਅੱਜ ਆਪਾਂ nili ravi ਦੀ ਬੂਰੀ ਮੱਝ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਏਰੀਆ ਜਿਹੜਾ ਦੋਸਤੋ ਸ਼ਹਿਰ ਜੀਰਾ, ਤਹਿਸੀਲ ਜਿਹੜੀ ਜੀਰਾ ਪੈਂਦੀ ਹੈ ਦੋਸਤੋ, ਤੇ ਸ਼ਹਿਰ ਜਿਹੜਾ ਜ਼ਿਲ੍ਹਾ ਉਹ ਫਿਰੋਜ਼ਪੁਰ ਲੱਗਦਾ ਹੈ ਜੀ। ਖਾਸ ਤੁਹਾਨੂੰ ਜੀਰੇ ਸ਼ਹਿਰ ਦੇ ਵਿੱਚ ਜਿਹੜੀ ਵਿਜ਼ਿਟ ਕਰਨੀ ਪਵੇਗੀ। ਨੰਬਰ ਵੀਡੀਓ ਦੇ ਵਿੱਚ ਚੱਲਦੇ ਕਰ ਦਿਆਂਗੇ, ਨੰਬਰਾਂ 'ਤੇ ਤੁਸੀਂ ਸੰਪਰਕ ਕਰਕੇ ਇਹ ਮੱਝ ਖਰੀਦ ਸਕਦੇ ਹੋ। ਸੋ ਦੋਸਤੋ, ਜੇਕਰ ਆਪਾਂ ਇਸ ਮੱਝ ਦੀ ਡਿਟੇਲ ਦੀ ਗੱਲ ਕਰੀਏ ਤਾਂ ਇਨਫੋਰਮੇਸ਼ਨ ਮੈਂ ਤੁਹਾਨੂੰ ਇਸ ਦੀ ਆਪ ਖੁਦ ਦੇ ਦਿੰਦਾ। ਸੋ ਦੋਸਤੋ, ਇਹ ਮੱਝ ਜਿਹੜੀ ਆ ਤੀਜਾ ਸੂਆ ਚੱਲ ਰਹੀ ਆ। ਤੀਜੇ ਸੂਬੇ ਦੇ ਵਿੱਚ ਜਿਹੜਾ ਦੁੱਧ ਸੀ ਦੋਸਤੋ, ਸੱਜਰ ਦੇ ਥੱਲੇ ਤਕਰੀਬਨ ਤੇਰਾਂ ਚੌਦਾਂ ਲੀਟਰ ਦੀ ਮਿਲਕਿੰਗ ਇਸ ਦੇ ਥੱਲੇ ਚੁਵਾਈ ਇਸ ਨੇ ਕਰਵਾਈ ਹੈਗੀ ਹੈ ਮਾਲਕਾਂ ਨੂੰ। ਸੋ ਇਸ ਵਾਰ ਜਿਹੜੀ ਦੋਸਤੋ ਸਾਢੇ ਚਾਰ ਮਹੀਨੇ ਤੋਂ ਪੰਜ ਮਹੀਨੇ ਦੀ ਜਿਹੜੀ ਆ ਦੋਸਤੋ ਤੋਕੜ ਹੈਗੀ ਆ, ਅਜੇ ਬਣੀ ਨਹੀਂ ਗੀ, ਗੱਭਣ ਨਹੀਂ ਹੈਗੀ ਕਿ ਦੋਸਤੋ। ਤਕਰੀਬਨ ਇੱਕ ਤੋਂ ਦੋ ਹੀਟ ਆਈਆਂ ਸੀ, ਉਹ ਬਾਈ ਹੋਰਾਂ ਦੇ ਕਿਤੇ ਸ਼ਡਿਊਲ ਬਿਜੀ ਹੋਣ ਕਰਕੇ ਜਿਹੜੀ ਇਹ ਰਹਿ ਗਈ ਆ। ਸੋ ਬਿਲਕੁਲ ਜਿਹੜੀ ਦੋਸਤੋ ਤੋਕੜ ਹੈਗੀ ਆ, ਅੱਗੇ ਗੱਭਣ ਨਹੀਂ ਹੈਗੀਗੀ। ਅੱਜ ਤੁਸੀਂ ਜ਼ਰੂਰ ਨੋਟ ਕਰ ਲਿਓ ਇਸ ਗੱਲ ਨੂੰ ਜਿਸ ਭੈਣ ਭਰਾ ਨੇ ਖਰੀਦਣੀ ਆ। ਸੋ ਮੱਝ ਬਹੁਤ ਵਧੀਆ ਦੋਸਤੋ, ਬਾਡੀ ਸਟਰਕਚਰ ਵੇਖੋਗੇ ਤਾਂ ਬਹੁਤ ਚੰਗੀ ਬਲੱਡ ਲਾਈਨ ਦੇ ਵਿੱਚੋਂ ਹੈਗੀ ਆ। ਤਕਰੀਬਨ ਬਾਈ ਹੋਰਾਂ ਦੇ ਕੋਲ ਤਿੰਨ ਸੂਏ ਇਹ ਮੱਝ ਸੂਈ ਹੈਗੀ ਆ। ਪਹਿਲੇ ਦੋ ਸੂਏ ਦੀਆਂ ਵੀ ਬਾਈ ਹੋਰਾਂ ਕੋਲ ਕੱਟੀਆਂ ਮੌਜੂਦ ਹੈ, ਉਹ ਤੁਸੀਂ ਵੀਡੀਓ ਦੇ ਵਿੱਚ ਜਿਹੜਾ ਜ਼ਰੂਰ ਵੇਖ ਸਕਦੇ ਹੋ। ਬਿੱਲੀ ਅੱਖ ਆ ਦੋਸਤੋ, ਮਨਕਣੀ ਅੱਖ ਆ, ਸਿੰਗਾਂ ਦੀ ਬਣਤਰ ਤੁਸੀਂ ਵੇਖ ਸਕਦੇ ਹੋ, ਗੋਲ ਸਿੰਗ ਹੈਗਾ, ਬੋਡੀ ਸਟਰਕਚਰ ਆ, ਬਹੁਤ ਕੱਦ ਕਾਠੀ ਦੀ ਉੱਚੀ ਮੱਝ ਆ ਦੋਸਤੋ, ਵੀ ਛੋਟਾ ਜਿਹਾ ਕੱਦ ਕਾਠ ਨਹੀਂ ਹੈਗਾ ਗਾ। ਵੇਲ ਪੱਟੇ ਦੀ ਵੀ ਜਿਹੜੀ ਬਿਲਕੁਲ ਸੋਹਣੀ ਲੰਬਾਈ ਦੇ ਵਿੱਚ ਇਹ ਮੱਝ ਹੈਗੀ ਆ। ਇਸ ਵਾਰ ਇਸ ਟਾਈਮ ਜਿਹੜਾ ਦੁੱਧ ਆ ਦੋਸਤੋ ਸੱਤ ਲੀਟਰ ਦੋ ਡੰਗ ਦਾ ਜਿਹੜਾ ਦੁੱਧ ਬਿਲਕੁਲ ਰੈਡੀ ਹੈਗਾ ਤੇ ਨੌ ਪਲੱਸ ਜਿਹੜੀ ਇਸ ਮੱਝ ਦੀ ਫੈਟ ਆਉਂਦੀ ਆ। ਸੋ ਜਿਸ ਨੇ ਵੀ ਖਰੀਦਣੀ ਹੋਵੇ ਦੋਸਤੋ, ਤੁਸੀਂ ਪਹਿਲਾਂ ਚੁਵਾਈ ਕਰ ਲਓ, ਫੈਟ ਵੀ ਤੁਸੀਂ ਬਿਲਕੁਲ ਵੇਖ ਸਕਦੇ ਹੋ, ਡੇਅਰੀ 'ਤੇ ਲਿਜਾ ਕੇ ਵੇਖ ਸਕਦੇ ਹੋ, ਨੌ ਪਲੱਸ ਦੀ ਫੈਟ ਹੈਗੀ ਹੈ ਇਸ ਮੱਝ ਦੀ। ਬਾਕੀ ਹਵਾਨਾ ਜਿਹੜਾ ਦੋਸਤੋ, ਬਣਤਰ ਹਵਾਨੇ ਦੀ ਆ, ਥਣਾਂ ਦੀ ਬਣਤਰ ਆ, ਬਿਲਕੁਲ ਤੁਸੀਂ ਵੇਖ ਸਕਦੇ ਹੋ ਵੀਡੀਓ ਦੇ ਵਿੱਚ। ਚਾਰੇ ਥਣਾਂ ਦੋਸਤੋ, ਚਾਰੇ ਥਣਾਂ ਦੇ ਵਿੱਚ ਕੋਈ ਭੂਰ ਛੱਟਾ ਨਹੀਂ ਮਿਲੂਗਾ, ਬਿਲਕੁਲ ਮੋਟੀ ਰੱਸੇ ਵਰਗੀ ਧਾਰ ਆ ਦੋਸਤੋ। ਤੇ ਕੱਦ ਕਾਠੀ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ। ਲਿੱਸੀ ਫਿੱਕੀ ਮੱਝ ਨਹੀਂ ਗੀ ਦੋਸਤੋ, ਬਹੁਤ ਚੰਗੀ ਵਜਨ ਦੇ ਵਿੱਚ, ਕੱਦ ਕਾਠ ਵੱਲੋਂ ਵੀ ਬਹੁਤ ਉੱਚੀ ਲੰਬੀ ਇਹ ਮੱਝ ਹੈਗੀ ਆ। ਤਕਰੀਬਨ ਦੋਸਤੋ ਜੇਕਰ ਸੱਜਰ ਮੱਝ ਹੋਵੇ ਤਾਂ ਡੇਢ ਲੱਖ ਦੀ ਮੱਝ ਵੀ ਨੋਰਮਲ ਇਹ ਸੇਲ ਹੁੰਦੀ ਹੈ। ਸੋ ਇਸ ਵਾਰ ਜਿਹੜੀ ਆ ਦੋਸਤੋ ਮੱਝ ਦੀ ਕੀਮਤ ਆ ਪੈਂਹਠ ਹਜ਼ਾਰ ਰੁਪਈਆ ਬਾਈ ਹੋਰਾਂ ਨੇ ਇਸ ਦੀ ਡਿਮਾਂਡ ਕੀਤੀ ਆ। ਸੋ ਜਿਹੜੇ ਵੀ ਅੱਗੇ ਭੈਣ ਭਰਾ ਖਰੀਦਣਾ ਚਾਹੁੰਦੇ ਹੋਣ, ਘਰੇ ਰੱਖਣ ਵਾਲੇ ਵੀਰ ਹੀ ਜ਼ਿਆਦਾ ਸੰਪਰਕ ਕਰਿਓ ਬਾਈ ਹੋਰਾਂ ਦੇ ਨਾਲ। ਸੋ ਤੁਸੀਂ ਜ਼ਰੂਰ ਖਰੀਦ ਸਕਦੇ ਹੋ ਦੋਸਤੋ। ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।